ਮਾਤਾ ਇੱਥੇ ਹੀ ਰੁਕ ਜਾ, ਘਰੇ ਆਉਣ ਦੀ ਕੋਸ਼ਿਸ਼ ਨਾ ਕਰੀ।
ਨਾ ਮੈਂ ਕਿੱਥੇ ਜਾਵਾਂ, ਕਿਹੜੇ ਖੂਹ ਚ ਪਾਵਾਂ ਮੈਂ ਨਾ, ਮੈਨੂੰ ਵੀ ਦੱਸੋ ਨਾ।
ਜਾਣਾ ਕਿੱਥੇ ਆ? ਜਿਹੜੀ ਧੀ ਕੋ ਗਈ ਸੀ ਨਾ, ਉੱਥੇ ਹੀ ਜਾ ਕੇ ਬਹਿ ਜਾਣਾ ਸੀਗਾ। ਜਦੋਂ ਨੂੰਹਾਂ ਪੁੱਤਾਂ ਤੋਂ ਬਾਹਰ ਹੋ ਕੇ ਫੈਸਲੇ ਲਈਏ ਨਾ, ਤੇ ਫਿਰ ਏਦਾਂ ਹੀ ਹੁੰਦੀ ਆ। ਕੋਈ ਲੋੜ ਨਹੀਂ ਇਸ ਘਰ ਦੇ ਵਿੱਚ ਆਉਣ ਦੀ ਤੁਹਾਨੂੰ।
ਤਪੀ ਮੈਂ ਅੱਗੇ ਬੜੀ ਆਈ ਆ ਤੇ ਮੈਨੂੰ ਹੋਰ ਨਾ ਸਤਾ, ਦੱਸ ਮੈਂ ਕਿੱਧਰ ਨੂੰ ਜਾਵਾਂ ਹੁਣ?
ਤਪੇ ਆਈ ਓ ਤੇ ਤਪਾਇਆ ਤੁਹਾਨੂੰ ਕਿਸਨੇ ਆ? ਹੁਣ ਨਾ ਉਹ ਧੀ ਨੇ ਰੋਟੀਆਂ ਦਿੱਤੀਆਂ ਜਿਹਦਾ ਬੜਾ ਹੇਜ ਜਤਾਉਂਦੇ ਸੀਗੇ। ਮੈਂ ਚੱਲੀ ਆ, ਜਿੰਨੇ ਜੋ ਕਰਨਾ ਕਰ ਲੋ, ਹੁਣ ਉਹਨੇ ਤੁਹਾਨੂੰ ਰੱਖਿਆ ਵੀ ਨਹੀਂ।
ਤੇ ਧੀ ਕੋ ਮੈਂ ਕਿੰਨਾ ਕੁ ਚਿਰ ਬਹਿ ਰਹਿਣਾ ਸੀ, ਆਪਣੇ ਘਰੇ ਆਉਣਾ ਸੀ ਔੜਕ ਨੂੰ ਮੈਂ।
ਅੱਛਾ, ਰੋਬ ਤੇ ਆਉ ਮਾਰਦੇ ਜਿੱਦਾਂ ਸਾਡੀ ਲੋੜ ਹੀ ਨਹੀਂ ਹੁੰਦੀ, ਕੁੜੀ ਦੀ ਲੋੜ ਵਾ।
ਨਾ ਕਿਹੜੀਆਂ ਮਾਵਾਂ ਵਾ ਜਿਹੜੀਆਂ ਜਾ ਕੇ ਧੀਆਂ ਕੋ ਬਹਿੰਦੀਆਂ, ਧੀਆਂ ਕੋ ਪਾਣੀ ਦਾ ਘੁੱਟ ਨੀ ਜਾ ਕੇ ਪੀਦਾ ਤੇ ਮੈਂ ਉੱਥੇ ਰੋਟੀਆਂ ਬਹਿ ਕੇ ਖਾਂਦੀ ਚੰਗੀ ਲੱਗਦੀ ਆ?
ਨਾ ਮੇਰੀ ਗੱਲ ਸੁਣ ਲਓ ਮਾਤਾ, ਮੇਰੀ ਵੱਲੋਂ ਰੋਟੀਆਂ ਖਾਣੀਆਂ ਜਾਂ ਨਹੀਂ ਖਾਣੀਆਂ, ਪਰ ਮੈਂ ਤੁਹਾਨੂੰ ਗਾੜੀ ਨਹੀਂ ਲੰਘਣ ਦੇਣਾ, ਜੋ ਮਰਜ਼ੀ ਹੋ ਜੇ ਅੱਜ।
ਪਰਮਜੀਤ ਕਿਉਂ ਜਿੱਦ ਕਰਨ ਡਈ ਆ? ਇੱਥੇ ਮੰਨਦਾ ਸਾਡੀ ਕੋਈ, ਮਰਜ਼ੀਆਂ ਤੇ ਆਪਣੀ ਕਰਦੀ ਆ। ਜਾਂ ਬਹਿ ਜਾ ਮਾਨਾ ਨਾ ਕਪੱਤ ਪਾ, ਲੋਕ ਤਮਾਸ਼ਾ ਵੇਖਣ ਡੇ ਸਾਡਾ ਬਾਹਰ।
ਐਦਾਂ ਕਿੱਦਾਂ ਬਹਿ ਜਾ? ਹੱਦ ਹੋ ਗਈ ਇਹਨਾਂ ਵਾਲੀ। ਇਹ ਆਪਣੀਆਂ ਮਨਮਰਜ਼ੀਆਂ ਕਰਨਗੇ ਤੇ ਜਦੋਂ ਜੀ ਕੀਤਾ ਕਿਸੇ ਬੰਨੇ ਤੁਰ ਪਏ ਤੇ ਜਦੋਂ ਜੀ ਕੀਤਾ ਘਰ ਆ ਗਏ। ਮੈਂ ਤੇ ਨਹੀਂ ਮਾਤਾ ਨੂੰ ਘਰ ਲੰਘਣ ਦੇਣਾ।
ਉਹ ਜਦੋਂ ਅਸੀਂ ਕੁੜੀ ਕੋਲ ਜਾਣਾ ਹੀ ਨਹੀਂ ਨਾ ਆਉਣਾ ਇੱਥੇ, ਜਿਹੜਾ ਜਾਂਦਾ ਜਾਣ ਦੇ। ਅੱਗੇ ਮਾਤਾ ਮੰਨੀ ਸਾਡੀ ਕੋਈ? ਜਦੋਂ ਚਲ ਗਈ ਚੁੱਪ ਕਰਕੇ ਮੂੰਹ ਚੁੱਕ ਕੇ। ਜਾ ਮਾਨਾ ਬਹਿ ਜਾ, ਜਾ ਮਾਤਾ ਤੂੰ ਵੀ ਅੰਦਰ ਜਾ ਮਾਨਾ।
ਹੱਦ ਹੋ ਗਈ ਤੁਹਾਡੇ ਵਾਲੀ,
ਤਪੀ ਤੇ ਮੈਂ ਅੱਗੇ ਆਈ ਤੇ ਮੈਨੂੰ ਹੋਰ ਡੈ ਪਈ ਤਾਉਣ ਉੱਤੋਂ।
ਹੱਦ ਹੋ ਗਈ ਆ ਇਹਦੇ ਵਾਲੀ।
ਬਹਿ ਜਾ ਮਾਨਾ ਇੱਥੇ।
ਕੱਲ ਨੂੰ ਮੇਰੀ ਗੱਲ ਸੁਣੋ, ਅੱਜ ਮਾਤਾ ਨਹੀਂ ਮੰਨਦੀ, ਇਹ ਪੁੱਛੇ ਤੋਂ ਬਿਨਾਂ ਚੱਲ ਗਈ ਆ। ਕੱਲ ਨੂੰ ਤੁਹਾਡੀ ਭੈਣ ਆਣ ਕੇ ਇੱਥੇ ਬਹਿ ਜਾਊਗੀ ਵੀ ਮੈਂ ਇੱਥੇ ਆਪਣੀ ਮਨ ਮਰਜ਼ੀ ਨਾਲ ਆਈ ਆ, ਤੇ ਫੇਰ ਮੇਰੀ ਇਹ ਘਰ ਦੇ ਵਿੱਚ ਕੀ ਇੱਜ਼ਤ ਰਹਿ ਜਾਊਗੀ?
ਜਦੋਂ ਮੈਂ ਕਹਤਾ ਵੀ ਭੈਣ ਇੱਥੇ ਨਹੀਂ ਵੜਦੀ ਤੇ ਨਹੀਂ ਵੜਦੀ, ਫਿਰ ਤੂੰ ਮੇਰੇ ਤੇ ਯਕੀਨ ਕਿਉਂ ਨਹੀਂ ਕਰਦੀ?
ਮੈਂ ਯਕੀਨ ਕੀ ਕਰਨਾ ਵਾ? ਐਦਾਂ ਹੀ ਤੁਹਾਡੀ ਮਾਂ ਆਂਦਾ ਸੀਗਾ ਮਾਂ ਨੂੰ ਵੜਨ ਨਾ ਦਈ, ਹੁਣ ਮਾਂ ਵੀ ਤੇ ਘਰੇ ਹੀ ਵੜ ਗਈ ਆ। ਹੁਣ ਬੜੇ ਸ- ਬਣਾ ਸਵਾਰ ਕੇ ਮੈਨੂੰ ਲਾਂਭੇ ਕਰਤਾ, ਫੇਰ ਕਹਿਣਾ ਇਹ ਲੜਦੀ ਆ।
ਨਾ ਹੁਣ ਮਾਤਾ ਨੂੰ ਸਿਆਣੀ ਬਾਣੀ ਨੂੰ ਕੀ ਆਖੇ, ਤੈਨੂੰ ਤੇ ਮੈਂ ਕਹਿ ਸਕਦਾ ਵਾਂ। ਜੇ ਮਾਤਾ ਨੂੰ ਕੁੱਖ ਆਖੇ ਤੇ ਲੋਕਾਂ ਆਖਣਾ ਵਾ ਖਰੇ ਰੋਟੀ ਮਾਤਾ ਰੋਟੀ ਦਿੰਦੇ ਤਦ ਮਾਤਾ ਲੜਦੀ ਗਾੜੀਓ। ਇਹਨੂੰ ਆਪ ਹੀ ਸਿਆਣੀ ਬਣਨਾ ਚਾਹੀਦਾ। ਹੁਣ ਅਸੀਂ ਦੱਸ ਕੀ ਕਰ ਸਕਦੇ ਇਹ ਚ?
ਮੈਂ ਤੁਹਾਨੂੰ ਦੱਸਾਂ, ਜਿੰਨੀਆਂ ਮਨ ਮਰਜ਼ੀਆਂ ਵਾ ਨਾ ਤੁਸੀਂ ਕਰ ਲੋ, ਮੇਰੀ ਤੇ ਇਹ ਘਰ ਚ ਭੁਗਤੀ ਨਹੀਂ ਆ। ਮੈਂ ਕੋਈ ਵੀ ਗੱਲ ਕਰਦੀ ਆ ਨਾ ਤੇ ਉਹਦਾ ਉਲਟਾ ਹੀ ਮਤਲਬ ਨਿਕਲਦਾ ਵਾ। ਹੁਣ ਤੁਹਾਡੀ ਮਾਂ ਜਿਹੜੀ ਆ ਉਹ ਵੀ ਮਨ ਮਰਜ਼ੀਆਂ ਕਰਦੀ ਆ, ਤੁਸੀਂ ਆਂਦੇ ਕਹੋ ਕੁੱਖ ਨਾ, ਜਿੱਦਾਂ ਤੁਹਾਡੇ ਕੋਲ ਹੁੰਦਾ ਨਾ ਉਦਾਂ ਹੀ ਕਰ ਦੋ। ਮੈਂ ਤੇ ਹੈ ਹੀ ਸ਼ੈਤਾਨ ਆ, ਮੇਰਾ ਤੇ ਦਿਮਾਗ ਫਿਰ ਗਿਆ ਵਾ।
ਉਹ ਸ਼ਦਾਈ ਨਾ ਨਾ ਮੈਨੂੰ ਕਰਤਾ ਵਾ ਤੇ ਜਾਂ ਮੈਂ ਪਾਗਲ ਆਪੇ ਹੋ ਜਾਣਾ, ਕੰਧਾਂ ਟੱਕਰਾਂ ਮਾਰਨੀਆਂ। ਮੈਂ ਇਹਦੇ ਵਿੱਚ ਕਾਹੇ ਫਸਦਾ, ਨਾ ਮੈਂ ਤੇਰੀ ਗੱਲ ਕਰ ਸਕਦਾ, ਨਾ ਮੈਂ ਕੁੜੀ ਦੀ ਕਰਦਾ, ਉਹ ਕੁੜੀ ਮੇਰੀ ਨਹੀਂ ਸੁਣਦੀ, ਤੇ ਨਾ ਮਾਂ ਦੀ ਗੱਲ ਕਰਦਾ। ਮੈਂ ਇਹਦੇ ਵਿੱਚ ਕਾਹੇ ਫਸ ਜਾਣਾ ਯਾਰ।
ਫਸਿਆ ਤੂੰ ਵਿਚਕਾਏ। ਉਹ ਆਪੇ ਤੁਸੀਂ ਕਹਿ ਦਿੰਦੇ ਹੀ ਕਿਸੇ ਬੰਨੇ ਹੋ ਜਾਂਦੇ, ਆਪੇ ਤੁਸੀਂ ਕਿਸੇ ਬੰਨੇ, ਇੱਕੋ ਜ਼ਬਾਨ ਤੇ ਰਹੀਦਾ ਹੁੰਦਾ ਵਾ। ਚਲੋ ਛੱਡੋ ਗੱਲ, ਜੋ ਤੁਸੀਂ ਕਰਨਾ ਸੀ ਨਾ ਕਰਤਾ, ਬਹੁਤ ਸੋਹਣਾ।
ਹਾਏ ਰੱਬਾ, ਮੈਂ ਕਿਹਨੂੰ ਦੱਸਾਂ, ਮੇਰਾ ਤਾਂ ਕੋਈ ਨੀ ਦੁੱਖ ਸੁਣਨ ਜੋਗਾ ਰਹਿ ਗਿਆ।
ਮਾਤਾ ਰੋਣ ਡਈ, ਕੀ ਗੱਲ ਆ? ਭੈਣ ਠੀਕ ਠਾਕ ਵਾ ਉੱਥੇ?
ਉਹ ਨੀ ਪੁੱਤ ਹੋਇਆ ਠੀਕ ਠਾਕ ਕਿੱਥੇ ਭੈਣ, ਭੈਣ ਦੇ ਤੇ ਕੁੱਟ ਕੁੱਟ ਲਾਸਾਂ ਪਾਈਆਂ, ਆ ਵੀ ਆ ਵੀ ਧੌਣ ਤੇ ਵੀ ਬਹੁਤ ਮੰਦਾ ਹਾਲ ਉਹਦਾ ਕੀਤਾ ਤੇ ਇੱਥੇ ਜੀਣਾ ਮਾਲ ਕੀਤਾ ਉਹਦਾ।
ਹਾਂ।
ਇੱਕ ਪੈਲੀ ਦਾ ਕਿੱਲਾ ਆਂਦੀ ਨਾ ਲਾ ਦੇ ਇਹਦੇ ਤੇ ਫੇਰ ਅਸੀਂ ਤੁਹਾਡੀ ਭੈਣ ਕੁੜੀ ਦੇ ਸਾਈਂ ਜਿੰਨੇ ਆ।
ਹੈਂ, ਏਦਾਂ ਦੇ ਹੋ?
ਹਾਂ ਏਦਾਂ ਹੀ ਆਂਦੀ ਆਂਦੀ ਪੁੱਤ ਤੇਰਾ ਜ਼ਿਆਦਾ ਨਹੀਂਗਾ ਪੈਲੀ ਦਾ ਮਾਲਕ, ਇਹ ਵੀ ਮਾਲਕ ਵਾ।
ਮੈਂ ਤਾਂ ਹੈਰਾਨ ਉਹਨਾਂ ਨਹੁੰ ਸੱਸ ਤੇ।
ਨੌ ਸਾਸੀ ਆਂਦੀਆਂ ਸੀ ਦੋਵੇਂ ਹੀ ਗਲ ਪੈ ਗਈਆਂ ਮੇਰੇ। ਮੈਂ ਤਾਂ ਬਦੋ ਬਦੀ ਘਰ ਗਈ, ਵੜੀ ਅੰਦਰ, ਵੜਨੀ ਸੀ ਦਿੰਦੀ ਗੁਰਮੀਤ ਤੇ।
ਨਾ ਏਦਾਂ ਕਿੱਦਾਂ ਪੈਲੀ ਦੇ ਦੀ ਉਹਨਾਂ ਨੂੰ? ਏਦਾਂ ਸਾਡੀ ਭੈਣ ਦਾ ਗੁਜ਼ਾਰਾ ਹੋ ਜਾਊਗਾ? ਜਿਹੜੀਆਂ ਪਹਿਲੋਂ ਹੀ ਸਾਡੀ ਭੈਣ ਪੁੱਛਣ ਡਈਆਂ, ਉਹ ਤਾਂ ਪੈਲੀ ਦੇ ਲਾਲਚ ਵਾ ਨਹੁੰ ਸੱਸ ਬਹੁਤ ਜ਼ਿਆਦਾ ਉਹ।
ਉਹ ਆਂਦੀ ਕਿੱਲਾ ਨਾ ਲਾ ਦੇ ਇਹਦੇ।
ਮੰਮੀ, ਇਹ ਨਹੀਂ ਹੋ ਸਕਦਾ। ਮੈਂ ਨਹੀਂ ਭੈਣ ਨੂੰ ਜ਼ਮੀਨ ਦੇ ਮੈਂ ਦੇਣੀ, ਸਿੱਧੀ ਗੱਲ ਜਿਹੜੀ। ਉਹ ਭੁੱਖੇ ਨੰਗੇ ਲੁੱਟੇ ਆ, ਸਭ ਕੋਲ ਉਹਨਾਂ ਦੇ ਕੋਲ ਆ, ਮੇਰੇ ਕੋਲ ਕੀ ਆ? ਤਿੰਨ ਕਿੱਲੇ ਜ਼ਮੀਨ ਝੁੰਗੇ ਚ ਆ, ਮਾਂ ਟਾਈਮ ਪਾਸ ਹੋਣ ਡਿਆ ਵਾ।
ਪੁੱਤ ਮੈਂ ਤੇਰੀ ਗੱਲ ਨਾਲ ਸਹਿਮਤ ਵਾਂ, ਹੁਣ ਉਹ ਕਿੱਥੇ ਜਾਊਗੀ? ਪੈਲੀ ਦਾ ਕਿੱਲਾ ਉਹਨੂੰ ਦੇਣਾ ਹੀ ਪੈਣਾ ਸਾਨੂੰ ਇੱਕ।
ਉਹ ਜੇ ਤੂੰ ਪਹਿਲਾਂ ਦੇ ਨਾਂ ਲਾਤਾ, ਫੇਰ ਤੈਨੇ ਪੈਲੀ ਖਾਣੀ ਖਾਣੀ ਆ। ਮੰਮੀ, ਗਈ ਕੁੜੀ ਗ ਤੂੰ ਉੱਥੇ ਮਿੱਠੀ ਮਿੱਠੀਆਂ ਗੱਲਾਂ ਮਾਰ ਕੇ ਨਾ ਤੂੰ ਕੁੜੀ ਦੇ ਮਗਰ ਲੱਗ ਗਈ ਆ।
ਪੁੱਤ ਮੈਂ ਨੀ ਕੋਈ ਵੀ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਉਹ ਤੇ ਨੌ ਸੱਸ ਨੇ ਮੇਰੇ ਪੈਰ ਹੀ ਨਹੀਂ ਲੱਗਣ ਦਿੱਤੇ। ਪਾਣੀ ਘੁੱਟ ਪੀ ਕੇ ਆ ਗਈ, ਉਹਨਾਂ ਦੇ ਤੇ ਚਾਹ ਵੀ ਨੀ ਸੜੀਆਂ ਫੂਕੀਆਂ ਨੇ ਮੈਨੂੰ ਪਿਆਲੀ।
ਮਾਤਾ, ਚੁੱਪ ਕਰਕੇ ਨਾ ਉਹਨਾਂ ਨੂੰ ਫੋਨ ਲਾ ਦੇ ਵੀ ਪੈਲੀ ਪੁਲੀ ਨਾ ਭੁੱਲ ਜਾਣ। ਜੇ ਕੁੜੀ ਰੱਖਣਾ ਤਾਂ ਵੀ ਠੀਕ ਆ, ਨਹੀਂ ਰੱਖਣਾ ਉਹਨਾਂ ਦੀ ਸਰਦਰਦੀ ਆ। ਨਾ ਮੈਂ ਅੱਜ ਦਾ ਪੈਲੀ, ਨਾ ਮੈਂ ਕੱਲ ਦਾ ਪੈਲੀ, ਇਹਦਾ ਵਰਕਾ ਹੀ ਪਾੜ ਦੇਵੇ ਪੈਲੀ ਦੇ ਕੁੜੀ ਨੂੰ।
ਚੱਲ ਠੀਕ ਵਾ, ਮੈਂ ਫੋਨ ਕਰਕੇ ਕਹਿ ਦਿੰਨੀ ਆ ਵੀ ਇਹਦੀ ਘੁੱਟ ਦੋ ਸੰਗੀ, ਇਹ ਵਾਧੂ ਹੀ ਆ, ਇਹਦੀ ਨੀ ਕੋਈ ਵੀ ਸੁਣਦਾ।
ਮੇਰੀ ਗੱਲ ਸੁਣੋ ਹਾਂ, ਆਹ ਚੰਗਾ ਤਰੀਕਾ ਵਾ ਤੁਹਾਡਾ ਮਾਵਾਂ ਧੀਆਂ ਦਾ? ਪਹਿਲਾਂ ਤੁਸੀਂ ਸਲਾਹਾਂ ਕਰ ਲੈਂਦੇ ਹੋ ਤੇ ਮੁੜ ਕੇ ਦੂਜਿਆਂ ਦੇ ਗਾੜੀ ਰੋਣੇ ਰੋਣ ਲੱਗ ਪੈਂਦੀਆਂ ਹੋ। ਇਹ ਨਾ ਜ਼ਮੀਨ ਹੜਪਣ ਦਾ ਤਰੀਕਾ ਵਧੀਆ ਲੱਭਿਆ ਤੁਸੀਂ ਮਾਵਾਂ ਧੀਆਂ ਨੇ।
ਧੀ ਮੇਰੇ ਦਾ ਇਹ ਚ ਕੋਈ ਕਸੂਰ ਨਹੀਂ, ਨਾ ਉਹਨੇ ਮਾੜੀ ਆਖੀ ਨਾ ਉਹਨੇ ਮੈਨੂੰ ਚੰਗੀ ਆਖੀ। ਪਾਣੀ ਦਾ ਘੁੱਟ ਮੈਂ ਪੀ ਕੇ ਤੁਰ ਪਈ ਆ। ਉਹਨਾਂ ਦਾ ਨੌ ਸੱਸ ਨੇ ਮੈਨੂੰ ਪੈਲੀ ਦਾ ਆਖਿਆ ਵਾ ਵੀ ਪੈਲੀ ਇਹਦੇ ਨਾਲ ਕਿੱਲਾ ਲਾ ਦੋ, ਫੇਰ ਅਸੀਂ ਇਹਨੂੰ ਰੱਖਾਂਗੇ। ਮੈਂ ਤੇ ਫਸ ਗਈ ਵਿਚਕਾਏ, ਨਾ ਮੈਂ ਪੁੱਤ ਦੀ ਮੰਨਣ ਜੋਗੀ ਤੇ ਨਾ ਮੈਂ ਧੀ ਦੀ ਮੰਨਣ ਜੋਗੀ।
ਨਾ ਮੰਮੀ, ਸਾਡੀ ਦੁਕਾਨ ਨੂੰ ਮੰਨਣੀ ਆ, ਧੀ ਦੀਆਂ ਮੰਨੋ ਹਾਂ, ਕਰੋ ਹਾਂ ਉਹਦੇ ਨਾਲ ਕਿੱਲਾ। ਅਸੀਂ ਤੇ ਪਾਗਲ ਆ, ਅਸੀਂ ਤੇ ਭੌਂਕਦੇ ਆ, ਸਾਡਾ ਦਿਮਾਗ ਫਿਰ ਗਿਆ ਵਾ। ਤੁਹਾਨੂੰ ਪਤਾ ਵਾ ਤੁਹਾਡਾ ਮੁੰਡਾ ਸਰਕਾਰੀ ਨੌਕਰੀ ਕਰਦਾ ਵਾ, ਜਿਹਦੇ ਸਿਰ ਤੋਂ ਰੋਟੀਆਂ ਖਾ ਲੈਣੀਆਂ ਵਾ। ਉਹ ਦੋ ਤਿੰਨ ਕਿੱਲੇ ਆ ਝੁੰਗੇ ਦੇ ਵਿੱਚ ਤੇ ਉਹ ਵੀ ਤੁਸੀਂ ਕੁੜੀ ਦੇ ਨਾਂ ਕਰ ਦੋ ਅੱਧੇ।
ਨਾ ਜਦੋਂ ਤੇਰੇ ਕੋਲ ਨਾ ਪੈਲੀ ਮੰਗੀ ਸੀ ਨੌ ਸੱਸ ਨੇ, ਤੇਰੇ ਕੋਲ ਮੂੰਹ ਨਾ ਭੱਜ ਜਾਂਦਾ ਵੀ ਕਾਹਦੀ ਪੈਲੀ ਦਈਏ, ਇੱਥੇ ਦਾ ਹਿੱਸਾ ਨਹੀਂ ਆ, ਇਹਦੇ ਖਸਮ ਦਾ ਹਿੱਸਾ ਨਹੀਂ ਆ, ਉਹ ਦਓ ਇਹਨੂੰ।
ਨਾ ਨਾ, ਮਾਤਾ ਨੂੰ ਕੀ ਲੋੜ ਸੀ ਉੱਥੇ ਜਵਾਬ ਦੇਣ ਦੀ? ਮਾਤਾ ਤੇ ਆਂਦੀ ਹੋਣੀ ਆ ਵੀ ਚੱਲ ਪੁੱਤ ਦੀ ਸੰਗੀ ਘਟਦਾ ਤੇ ਮੇਰੀ ਧੀ ਸੁਖੀ ਵਸੇ। ਉਹਨੂੰ ਧੀ ਦੇ ਸੁੱਖ ਚਾਹੀਦੇ ਆ, ਪੁੱਤ ਦੇ ਨਹੀਂ ਹੈਗੇ। ਪੁੱਤਾਂ ਨਾਲ ਕਾਹੜਾ ਤੇ ਮੋਹ ਉਹਦਾ।
ਨਾਲੇ ਜਦੋਂ ਅੱਜ ਤੂੰ ਕਿੱਲਾ ਦੇਤਾ ਨਾ ਮਾਤਾ, ਫਰਜ਼ ਕਰ ਅਸੀਂ ਕਿੱਲਾ ਦੇ ਦਿੰਦੇ ਆ, ਕੀ ਸਾਡੀ ਕੁੜੀ ਸੁਖੀ ਹੋ ਜੂਗੀ? ਉਹਦਾ ਲਾਲਚ ਵਾ, ਉਹਨਾਂ ਮੂੰਹ ਅੱਡੇ ਨੌ ਸੱਸ ਨੇ, ਉਹਨਾਂ ਵਸਣ ਫੇਰ ਵੀ ਦੇਣਾ ਉਹਨੂੰ।
ਇਹ ਗੱਲ ਮੰਮੀ ਨੂੰ ਕੌਣ ਸਮਝਾਵੇ? ਤੇ ਨਾਲੇ ਮੰਮੀ ਇੱਕ ਗੱਲ ਹੈਗੀ ਆ, ਜੇ ਉਹ ਕੁੜੀ ਨੂੰ ਕੁਝ ਕਹਿਣਗੇ ਨਾ ਤੇ ਅਸੀਂ ਆਪੇ ਵੇਖ ਲਾਂਗੇ, ਠੰਡਾ ਨਹੀਂ ਕੱਢਦਾ, ਐਡਾ ਮਾਰਨਾ ਕਿਸੇ ਨੂੰ ਸੌਖਾ ਨਹੀਂ ਪਿਆ।
ਨਾਲੇ ਬਹੁਤਾ ਪੁੱਛ ਪੁੱਛ ਕੀਤੇ ਨਾ ਉੱਤੇ ਚੜਦੇ ਰਿਸ਼ਤੇਦਾਰ, ਜਦੋਂ ਮਾਰਨਗੇ ਨਾ ਕੁੜੀ ਨੂੰ ਫੇਰ ਸੁੱਕਾ ਨਹੀਂ ਕੱਢਦਾ, ਛੱਡਦਾ ਨਹੀਂ ਉਹਨੂੰ ਮੈਂ, ਜਿਲੇ ਧੱਕੂ ਵੇਖੀ ਦੋਵਾਂ ਨੌ ਸੱਸ ਨੂੰ।
ਮੈਂ ਤਾਂ ਭੀ ਭਰੀ ਪੀਤੀ ਆ ਗਈ ਜਦੋਂ ਮੈਨੂੰ ਉਹਨਾਂ ਨੇ ਇੰਨੀ ਗੱਲ ਆਖੀ, ਮੈਂ ਤਾਂ ਕੋਈ ਗਾੜੀ ਉੱਤਰ ਦਿੱਤਾ ਹੀ ਨਹੀਂ, ਨਾ ਧੀ ਨੂੰ ਦਿੱਤਾ ਨਾ ਉਹਨਾਂ ਨੌ ਸੱਸ ਨੂੰ ਮੈਂ ਦਿੱਤਾ।
ਜਦੋਂ ਤੈਨੂੰ ਵੱਢਿਆ ਸੀ ਵੀ ਨਾ ਜਾ ਤੇ ਠੰਡੇ ਠੰਡਾਓ ਫਿਰ ਜਾਵਾਂਗੇ ਆਪਾਂ ਨੌ ਦੋਵੇਂ ਜਣੇ ਮਾਂ ਪੁੱਤ, ਪਰ ਤੂੰ ਨਾ ਭੱਜੀ ਗਈ ਕੁੜੀ ਕੋ।
ਨਾਲੇ ਮੰਮੀ ਕੁੜੀ ਤੁਹਾਡੀ ਇੰਨੀ ਆਕੜ ਰੱਖਦੀ ਆ, ਜਦੋਂ ਇਹ ਇੰਨਾ ਮਾਰਿਆ ਕੁੱਟਿਆ ਸੀ ਤੇ ਕੁੜੀ ਨੇ ਫੋਨ ਕਿਉਂ ਨਾ ਕੀਤਾ? ਕੁੜੀ ਆਕੜ ਦੀ ਮਾਰੀ ਨੇ ਫੋਨ ਨਹੀਂ ਕੀਤਾ ਤੇ ਤੁਸੀਂ ਆਂਦੇ ਹੀ ਹੋ ਵੀ ਉਹਦੇ ਨਾਲ ਕਿੱਲਾ ਕਰਦੇ। ਉਹ ਸਾਨੂੰ ਦੋਵਾਂ ਜੀਆਂ ਨੂੰ ਵੇਖ ਕੇ ਖੁਸ਼ ਨਹੀਂ ਆ, ਉਹ ਸਾਡੀ ਗਿਣਤੀ ਨਹੀਂ ਪਾਉਂਦੀ ਭੈਣ ਭਰਾਵਾਂ ਦੇ ਵਿੱਚ, ਤੁਸੀਂ ਉਹਦੇ ਹੋਏ ਮਰਦੇ ਹੀ।
ਫੋ- ਫੋਨ ਉਹਨੇ ਕਿੱਥੋਂ ਕਰਨਾ ਸੀ? ਫੋਨ ਤੇ ਉਹਨਾਂ ਨੇ ਖੋਹ ਕੇ ਇਹਦੇ ਹੱਥੋਂ ਰੱਖਿਆ ਵਾ।
ਚਲੋ ਠੀਕ ਆ, ਐਵੇਂ ਮਿੱਠੇ ਪੋਚੇ ਜੇ ਨਾ ਪਾਓ, ਧੀ ਚੰਗੀ ਲੱਗਦੀ ਆ, ਅਸੀਂ ਤਾਂ ਬੁਰੇ ਲੱਗਦੇ ਆ।
ਨੀ ਇੱਧਰ ਆ ਹਾਂ, ਤੇਰਾ ਤਾਂ ਸਾਰੀ ਦਿਹਾੜੀ ਸੂਈ ਦਾ ਜਿਹਾ ਹੀ ਨਹੀਂ ਮੁੱਕਦਾ ਹੈਗਾ, ਸਾਫ ਸਫਾਈ ਨਹੀਂ ਤੇਰੀ ਮੁੱਕਦੀ। ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ।
ਕੀ ਹੋ ਗਿਆ ਗੁਰਮੀਤ, ਦੱਸ।
ਤੇਰੀ ਮਾਂ ਆਈ ਸੀ ਤੇ ਕੀ ਕਹਿ ਕੇ ਗਈ ਆ?
ਹੂੰ
ਜ਼ਮੀਨ ਤੇਰੇ ਨਾਂ ਕਰੂਗੀ ਕਿ ਨਹੀਂ ਕਰੂਗੀ? ਜੇ ਤੇ ਉਹ ਆਂਦੀ ਆ ਕਿ ਜ਼ਮੀਨ ਤੇਰੇ ਨਾਂ ਕਰਨੀ ਆ ਤੇ ਫਿਰ ਫਟਾਫਟ ਕਰਾ ਲਾ ਨਾ ਆਪਣੇ ਜ਼ਮੀਨ, ਤੇ ਨਹੀਂ ਤੇ ਉਹਦੇ ਜ਼ਬਾਨ ਦਾ ਕੋਈ ਪਤਾ ਨਹੀਂ, ਉਹਨਾਂ ਨੇ ਕਿਹੜੇ ਵੇਲੇ ਮੁੱਕਰ ਜਾਣਾ ਵਾ।
ਮੇਰੀ ਗੱਲ ਸੁਣ, ਉਹਨਾਂ ਦੀਆਂ ਕਿੰਨੀ ਕੁ ਜ਼ਮੀਨ ਆ? ਮੇਰੇ ਪੇਕਿਆਂ ਦੀ ਅੱਗੇ ਦੋ ਢਾਈ ਕਿੱਲੇ ਜ਼ਮੀਨ ਆ, ਤੇ ਉਹ ਮੇਰੇ ਭਰਾ ਨੇ ਨਹੀਂ ਰੱਖਣੀ, ਉਹ ਮੈਨੂੰ ਦੇ ਦੇਣਗੇ ਤੇ ਦੱਸ ਉਹ ਕੀ ਖਾਊਗਾ ਬਾਅਦ ਚ? ਨਾਲੇ ਮੇਰੀ ਗੱਲ ਸੁਣ, ਮੇਰੀ ਜ਼ਮੀਨ ਦੇ ਤੇ ਬੜਾ ਤੁਹਾਨੂੰ ਹੈਗਾ ਵਾ, ਤੁਸੀਂ ਦੱਸੋ ਕਿੰਨੀ ਕੁ ਜ਼ਮੀਨ ਲੈ ਕੇ ਆਈਆਂ ਮਗਰੋਂ? ਮੈਨੂੰ ਤਾਂ ਬੜੀ ਛੇਤੀ ਕਹਿ ਤਾ ਵੀ ਜ਼ਮੀਨ ਲੈ ਆ।
ਤੂੰ ਮੇਰੀ ਗੱਲ ਛੱਡ, ਮੈਂ ਆਪਣੇ ਘਰ ਬੜਾ ਸੋਹਣਾ ਬਣਾ ਕੇ ਘਰ ਬਾਰ ਬੈਠੀ ਆ, ਮੇਰਾ ਬੰਦਾ ਵੀ ਸਿਰ ਤੇ ਆ, ਤੇ ਤੇਰਾ ਕਿਹੜਾ ਬੰਦਾ ਸਿਰ ਤੇ ਆ? ਤੇਰਾ ਤੇ ਪੇਕਿਆਂ ਨੇ ਸਾਥ ਦੇਣਾ ਮਾੜਾ ਮੋਟਾ। ਜੇ ਉਹ ਦੇ ਦੇਣਗੇ ਤੇ ਆਪਣੀ ਧੀ ਦੇ ਨਾਂ ਹੀ ਕਰਨਗੇ ਪੈਲੀ ਕਿ ਮੇਰੀ ਸਾਡੀ ਧੀ ਸੌਖੀ ਰੋਟੀ ਖਾ ਲੂਗੀ ਆਪਣੇ ਘਰ।
ਨਹੀਂ, ਮੇਰਾ ਬੰਦਾ ਮਰ ਗਿਆ, ਇਹਦਾ ਮਤਲਬ ਇਹ ਥੋੜਾ ਵੀ ਉਹ ਨਾਲ ਜ਼ਮੀਨ ਜਾਇਦਾਦ ਚੁੱਕ ਕੇ ਲੈ ਗਿਆ। ਮੇਰਾ ਵੀ ਤੇ ਇਸ ਘਰ 'ਚ ਹ- ਹੱਕ ਵਾ, ਇਹ ਘਰ 'ਚ ਉਹਦਾ ਵੀ ਹੱਕ ਸੀ ਤੇ ਮੈਂ ਉਹਦੇ ਹੱਕ 'ਚ ਬੈਠੀ ਆ।
ਤੇ ਫਿਰ ਕੀ ਹੋ ਗਿਆ ਤੇਰੇ? ਅਸੀਂ ਕਿਹੜਾ ਮੁੱਕਣ ਨੇ ਕਿ ਤੇਰਾ ਇਹਦੇ ਵਿੱਚ ਹਿੱਸਾ ਨਹੀਂ ਹੈਗਾ? ਤੇਰਾ ਹਿੱਸਾ ਵੀ ਹੈਗਾ ਵਾ, ਜਿਹੜਾ ਤੈਨੂੰ ਉਧਰੋਂ ਮਿਲ ਜੂਗਾ ਉਹ ਤੈਨੂੰ ਲਾਏ ਦਾ ਹੀ ਆ। ਕੱਲ ਨੂੰ ਤੇਰਾ ਮੁੰਡਾ ਵੀ ਆ, ਅਗਲਾ ਆਪੇ ਨਾਲ ਆਪਣੇ ਲਗਾਊਗਾ ਤੇ ਉਹਨੂੰ ਮਾਸਾ ਫਾਇਦਾ ਹੋਊਗਾ, ਸਾਨੂੰ ਤੇ ਨਹੀਂ ਫਾਇਦਾ ਹੋਣਾ।
ਤੇ ਤੁਸੀਂ ਫਿਕਰ ਕਿਉਂ ਕਰਦੇ ਹੋ? ਮੈਂ ਲਵਾਂ ਜਾਂ ਨਾ ਲਵਾਂ, ਮੇਰੇ ਲਈ ਇੰਨਾ ਹੀ ਬੜਾ ਵੀ ਮੈਨੂੰ ਇੱਥੋਂ ਜ਼ਮੀਨ ਮਿਲ ਜੇ, ਮੇਰੇ ਬੱਚੇ ਨੂੰ ਇਹੋ ਹੱਕ ਬੜਾ ਵਾ।
ਤੇ ਅਸੀਂ ਨਹੀਂ ਫਿਕਰ ਕਰਨਾ ਤੇ ਹੋਰ ਕਰਨਾ ਕਿੰਨੇ ਆ? ਜੇ ਸਾਡੀ ਜ਼ਿੰਮੇਵਾਰੀ ਸੁੱਟ ਕੇ ਗਏ ਤੇਰੇ ਪੇਕੇ ਤੇ ਫਿਰ ਅਸੀਂ ਸੋਚਣਾ ਤੇਰਾ।
ਕੋਈ ਗੱਲ ਨਹੀਂ, ਮੇਰੇ ਨਾਲ ਤੁਸੀਂ ਸੋਚੋ, ਠੀਕ ਆ ਨਾ? ਮੈਂ ਤੁਹਾਨੂੰ ਮੇਰੀ ਜ਼ਮੀਨ ਦਿਖਦੀ ਆ, ਮੇਰੇ ਪੇਕਿਆਂ ਦੀ ਦਿਖਦੀ ਆ, ਆਪਣੀ ਜ਼ਮੀਨ ਵੇਖੋ, ਤੁਹਾਡੇ ਹਿੱਸੇ ਜਿਹੜੀ ਆਉਂਦੀ ਆ ਨਾ ਉਹਦੇ ਵੱਲ ਧਿਆਨ ਦਿਓ।
ਨਹੀਂ ਤੇਰੀ ਕੋਈ ਜ਼ਬਾਨ ਜ਼ਿਆਦਾ ਨਹੀਂ ਚੱਲਣ ਡੈ ਪਈ? ਗੁਰਮੀਤ ਕੁਛ ਗਲਤ ਨਹੀਂ ਕਹਿ ਕੇ ਕਹਿਣ ਡਈ ਤੈਨੂੰ? ਜਦੋਂ ਤੇਰੀ ਮਾਂ ਮਿਲ ਕੇ ਗਈ ਆ ਨਾ, ਤੇਰੇ ਕੋਲ ਖੰਭ ਜ਼ਿਆਦਾ ਨਿਕਲ ਆਏ ਆ। ਨਾਲੇ ਮੇਰੀ ਗੱਲ ਸੁਣ, ਉੱਥੇ ਤਿੰਨ ਕਿੱਲੇ ਪੈਲੀ ਦੇ ਆ, ਇੱਕ ਤੇਰਾ ਭਰਾ ਤੇ ਇੱਕ ਹੀ ਗਾੜੀ ਤੇਰਾ ਭਤੀਜਾ, ਕਿਹੜੇ ਦੋ ਵਾ ਗਾੜੀ ਵੀ ਜਿਹਨਾਂ ਨੂੰ ਵੰਡਵੇਂ ਆਉਣੀ ਆ। ਤੇ ਜੇ ਤੂੰ ਉਹ ਗੱਲ ਤਿੰਨਾਂ ਕਿੱਲਿਆਂ ਚੋਂ ਕਿੱਲਾ ਲੈ ਵੀ ਆਵੇਂਗੀ ਤੇ ਉਹਨਾਂ ਨੂੰ ਕੀ ਫਰਕ ਪੈ ਚੱਲਿਆ ਵਾ? ਤੇਰੇ ਡੇਢ ਕਿੱਲਾ ਹਿੱਸੇ ਆਉਂਦਾ ਵਾ। ਚੱਲ ਮੈਂ ਨਹੀਂ ਅੱਧਾ ਕਿੱਲਾ ਉਹਨਾਂ ਨੂੰ ਛੱਡ ਦੇ, ਪਰ ਕਿੱਲਾ ਤੇ ਲਿਆ ਆਪਣਾ।
ਮੇਰੀ ਗੱਲ ਸੁਣ ਲਓ ਮੰਮੀ, ਤੁਸੀਂ ਦੋਵੇਂ ਜਾਣੀਆਂ ਸੁਣੋ। ਮੈਂ ਇੱਕ ਗੱਲ ਕਹਿ ਦਿੱਤੀ ਤੁਹਾਨੂੰ ਨਾ, ਭਾਵੇਂ ਤੁਸੀਂ ਮੈਨੂੰ ਮਾਰ ਲਓ, ਭਾਵੇਂ ਕੁੱਟ ਲਓ ਤੇ ਭਾਵੇਂ ਮਾਰ ਕੇ ਦੱਬ ਦੋ, ਮੈਂ ਪੈਲੀ ਨਹੀਂ ਉੱਥੋਂ ਕੁਝ ਵੀ ਲਿਆਉਣਾ ਵੀ, ਠੀਕ ਆ ਨਾ?
ਤੇਰੇ ਫੈਸਲੇ ਨੂੰ ਕੌਣ ਪੁੱਛਦਾ ਵਾ? ਅਸੀਂ ਤੇ ਤੇਰੇ ਮਾਂ ਦੇ ਫੈਸਲੇ ਨੂੰ ਉਡੀਕਣ ਡਏ ਆ। ਉਹ ਕੱਲ ਤੱਕ ਟਾਈਮ ਲੈ ਕੇ ਗਈ ਸੀ ਕਿ ਕੱਲ ਨੂੰ ਮੈਂ ਦੱਸੂਗੀ। ਉਹਦਾ ਫੋਨ ਆ ਲੈਣ ਦੇ ਕਿ ਉਹ ਕੀ ਕਹਿੰਦੀ ਆ।
ਨਹੀਂ ਤੈਨੂੰ ਕੀ ਲੱਗਦਾ ਵਾ ਵੀ ਉਹ ਕੀ ਕਹੂਗੀ ਮਾਂ ਇਹਦੀ?
ਤੇ ਮੰਮੀ ਉਹਨੇ ਕੀ ਕਹਿਣਾ ਵਾ? ਉਹਨੇ ਹਾਂ ਹੀ ਕਰਨੀ ਆ। ਅਗਲੀ ਨੇ ਧੀ ਨਹੀਂ ਵਸਾਉਣੀ ਆਪਣੀ? ਧੀ ਵਸਾਉਣ ਵਾਸਤੇ ਥੋੜਾ ਬਹੁਤਾ ਕਰਨਾ ਹੀ ਪੈਂਦਾ ਵਾ ਮਾਂ ਪਿਓ ਨੂੰ।
ਨਹੀਂ ਸਾਰੇ ਕਰਦੇ ਆ, ਉਹਨੇ ਕੋਈ ਅਲੋਕਾਰ ਨਹੀਂ ਕਰਨਾ। ਜੇ ਕਿੱਲਾ ਦੇ ਵੀ ਦਊਗੀ ਤੇ ਉਹਨੂੰ ਕੀ ਫਰਕ ਪੈਣ ਡਿਆ ਵਾ?
ਕੀ ਪਤਾ ਇਹਨੂੰ ਕੀ ਆ- ਆਖਰ ਆ ਚੱਲੀ ਕਿ ਇੱਕ ਕਿੱਲਾ ਲੈ ਆਊਗੀ ਆਪਣੇ ਪੇਕਿਆਂ ਤੋਂ।
ਮੰਮੀ ਇੱਕ ਗੱਲ ਕਵਾਂ ਓਦਾਂ, ਮੇਰੀ ਗੱਲ ਦਾ ਤੈਨੂੰ ਗੁੱਸਾ ਵੀ ਲੱਗਣਾ ਵਾ। ਤੈਨੂੰ ਪੁੱਤ ਮਰੇ ਦੇ ਨਾ ਮਾਸਾ ਦੁੱਖ ਨਹੀਂ ਹੈਗਾ, ਤੈਨੂੰ ਤਾਂ ਬਸ ਜ਼ਮੀਨਾਂ ਜਾਇਦਾਦਾਂ ਚਾਹੀਦੀਆਂ ਵਾ। ਤੇ ਮੇਰੀ ਗੱਲ ਸੁਣ, ਨਾ ਤੇ ਉਹ ਇੱਕ ਤੇ ਰੱਖ ਕੇ ਲੈ ਗਿਆ ਵਾ ਜਿਹੜਾ ਮਰ ਗਿਆ, ਤੇ ਨਾ ਤੂੰ ਲੈ ਕੇ ਜਾਣੀ ਇੱਕ ਤੇ ਰੱਖ ਕੇ।
ਇਹੋ ਜਿਹੀਆਂ ਗੱਲਾਂ ਆਉਂਦੀਆਂ ਹੀ ਇਹਨੂੰ ਸੁਣਨੀਆਂ ਕਰਨੀਆਂ ਬਸ।
ਤੇ ਤੂੰ
ਇਹ ਨਹੀਂ ਇਹਨੂੰ ਦੇਖਦਾ ਕਿ ਜੇ ਕਹਿਣ ਡਏ ਆ ਤੇ ਮੈਂ ਮੰਨ ਲਵਾਂ ਚੁੱਪ ਕਰਕੇ।
ਮੇਰੀ ਮਾਂ ਨੂੰ ਤਾਂ ਬੜੀ ਛੇਤੀ ਤੁਸੀਂ ਕਹਿਤਾ, ਤੇ ਇਹਨੂੰ ਵੀ ਕਹਦੇ ਹਾਂ, ਇਹ ਵੀ ਆਪਣੇ ਪੇਕਿਆਂ ਤੋਂ ਲੈ ਆਵੇ ਤੇ ਮੈਂ ਵੀ ਫਿਰ ਲੈ ਆਉਂਗੀ। ਤੁਸੀਂ ਤੁਸੀਂ ਵੀ ਲੈ ਕੇ ਆਏ ਆਪਣੇ ਪੇਕਿਆਂ ਤੋਂ?
ਨਹੀਂ ਨਹੀਂ ਉਹਦਾ ਆਦਮੀ ਕਮਾਉਂਦਾ ਹਜੇ, ਸਾਰਾ ਕੁਝ ਉਹਨੂੰ ਦੇਣ ਡਿਆ ਵਾ, ਉਹ ਨਾ ਵੀ ਲਿਆਊ ਤੇ ਚੱਲ ਜੂਗਾ। ਤੂੰ ਦੱਸ ਵੀ ਤੇਰਾ ਹੁਣ ਕੀ ਆ?
ਚੱਲ ਮੈਂ ਤਾਂ ਕਹਿਤਾ, ਤੇ ਮੰਮੀ ਤੂੰ ਵੀ ਤੇ ਮੇਰੇ ਵਾਂਗੂ ਹੀ ਆ, ਤੂੰ ਦੱਸ ਤੇਰੇ ਪੇਕਿਆਂ ਨੇ ਕਿੰਨੀ ਕੁ ਜ਼ਮੀਨ ਦੇਤੀ ਆ?
ਨਹੀਂ ਮੈਂ ਤੇ ਆਪਣੇ ਪੋਤੇ ਦਾ ਭਲਾ ਸੋਚਣ ਡਈ ਸੀ ਵੀ ਚੱਲ ਸਰਕਾਰੀ ਸਕੂਲੇ ਪੜ੍ਹਨ ਡਿਆ ਵਾ, ਗਾੜੀ ਕਿਹੜੇ ਕਿਤੇ ਨੌਕਰੀਆਂ ਧਰੀਆਂ ਪਈਆਂ ਵਾ ਵੀ ਜਿਹੜਾ ਉਹਨੇ ਨੌਕਰੀ ਤੇ ਲੱਗ ਜਾਣਾ ਵਾ। ਜੇ ਉਹ ਕਿਤੇ ਕਿੱਲਾ ਉਹਦੇ ਹਿੱਸੇ ਉੱਥੋਂ ਆ ਜਾਊਗਾ ਤੇ ਸੁੱਖ ਲਊਗਾ, ਸਾਰੀ ਉਮਰ ਰੋਟੀ ਖਾਊਗਾ। ਇੱਥੋਂ ਕੀ ਹੈਗਾ, ਕਿੱਲਾ ਡੇਢ ਕਿੱਲਾ ਇੱਥੋਂ ਆਉਣਾ ਵਾ ਤੇ ਚੱਲ ਕਿਤੇ ਮੁੰਡੇ ਦੇ ਦੋ ਢਾਈ ਕਿੱਲੇ ਹੋ ਜਾਣਗੇ। ਮੈਂ ਤੇਰਾ ਹੀ ਫਾਇਦਾ ਸੋਚਦੀ ਆ, ਪਰ ਤੈਨੂੰ ਪਤਾ ਨਹੀਂ ਕਿਉਂ ਨਹੀਂ ਮੈਂ ਚੰਗੀ ਲੱਗਦੀ।
ਮੰਮੀ ਚੰਗੀ ਤੇ ਤੂੰ ਮੈਨੂੰ ਆਪੇ ਨਹੀਂ ਲੱਗਣੀ ਵੀ। ਮੇਰੀ ਗੱਲ ਸੁਣ, ਪੁੱਤ ਤੇਰਾ ਮਰ ਗਿਆ, ਪਹਿਲੇ ਦਿਨ ਤਾਂ ਤੂੰ ਮੈਨੂੰ ਧੀ ਬਣਾ ਕੇ ਰੱਖਦੀ ਤੇ ਮੈਨੂੰ ਤੂੰ ਚੰਗੀ ਵੀ ਲੱਗਦੀ। ਪੋਤਾ ਤੇਰਾ ਮੈਂ ਸਰਕਾਰੀ ਸਕੂਲ ਚ ਪਾਇਆ, ਤੇਰੇ ਕੋਲ ਸਭ ਕੁਝ ਹੈਗਾ ਸੀ, ਤੂੰ ਉਹਨੂੰ ਪੜ੍ਹਾ ਵੀ ਸਕਦੀ ਸੀ। ਜੇ ਉਹ ਚੰਗੇ ਸਕੂਲ ਚ ਪੜ੍ਹ ਜੇ ਤੇ ਨੌਕਰੀ ਲੱਗ ਜੂਗਾ। ਆ ਜ਼ਮੀਨਾਂ ਵੱਲ ਤਾਂ ਅਸੀਂ ਵੇਖਣਾ ਵੀ ਨਹੀਂ ਆ। ਤੇ ਹੁਣ ਤੂੰ ਮੇਰੇ ਪੇਕਿਆਂ ਵੱਲ ਧਿਆਨ ਦੇ ਲਿਆ ਵਾ। ਪਹਿਲਾਂ ਤੂੰ ਕਹਿੰਦੀ ਤੂੰ ਪੇਕਿਆਂ ਨੂੰ ਮਿਲਣਾ, ਜੇ ਮੈਂ ਹੁਣ ਮਿਲਣੋਂ ਹਟ ਗਈ ਆ, ਤੂੰ ਉਹਨਾਂ ਦੇ ਜ਼ਮੀਨਾਂ ਵੱਲ ਡੈ ਪਈ ਆ ਕਿ ਉਹਨਾਂ ਦੇ ਜ਼ਮੀਨਾਂ ਮਿਲ ਜੇ। ਇਹ ਕੰਮ ਨਹੀਂ ਹੋਣ ਦੇਣਾ ਹੁਣ ਮੈਂ ਤੈਨੂੰ, ਵੀ ਤੂੰ ਜੋ ਮੇਰੇ ਨੂੰ ਕਰਨਾ ਨਾ ਕਰ ਲਾ। ਮੈਨੂੰ ਇਹ ਧਮਕੀਆਂ ਜਿਹੜੀਆਂ ਦੇਣੀਆਂ ਨਾ ਦੇ ਲੋ। ਹੁਣ ਤਾਂ ਮੈਂ ਇੱਕੋ ਕੰਮ ਕਰੂੰਗੀ, ਜੇ ਤੁਸੀਂ ਮੈਨੂੰ ਡਰਾਵੇ ਮਾਰਨੇ ਨਾ ਤੇ ਮੈਂ ਸਿੱਧਾ ਥਾਣੇ ਲਿਖ ਕੇ ਦੇ ਆਉਣਾ ਵਾ।
ਨਹੀਂ ਮੈਂ ਕਿਹੜੀ ਹਿੱਕ ਤੇ ਧਰ ਕੇ ਖੜਨੀ, ਮੈਂ ਵੀ ਤੁਹਾਡਾ ਸੋਚਣ ਡਈ ਆ ਵੀ ਜੇ ਲੈਵੇਂਗੀ ਤੇ ਤੇਰੀ ਰਹਿਣੀ, ਉਹ ਮੇਰੀ ਨਹੀਂ ਹੋ ਜਾਣੀ।
ਮੈਨੂੰ ਮੰਮੀ ਜੇ ਮੇਰੇ ਪੇਕੇ ਮਿਲਦੇ ਚੰਗੇ ਲੱਗਦੇ ਨਾ ਤੇ ਮੈਂ ਮਿਲਦੀ ਉਹਨਾਂ ਨੂੰ ਚੰਗੀ ਲੱਗਦੀ ਆ। ਸੁੱਖ ਸਾਂਦ ਉਹਨਾਂ ਦੀ ਮੈਨੂੰ ਆਉਂਦੀ ਰਵੇ ਇੰਨਾ ਹੀ ਬੜਾ ਵਾ। ਮੈਨੂੰ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨਹੀਂ ਚਾਹੀਦੀਆਂ ਵੀ।
ਨਹੀਂ, ਜਿਹੜੀਆਂ ਆਹ ਗਿੱਦੜ ਜਿਹੜੀਆਂ ਧਮਕੀਆਂ ਤੂੰ ਦੇਣ ਡਈ ਆ ਨਾ, ਇਹ ਆਪਣੇ ਕੋਲ ਰੱਖ। ਆ ਚਾਰ ਦੀਵਾਰੀ ਤੋਂ ਬਾਹਰ ਜਾਏਂਗੀ ਤੇ ਫੇਰ ਤੂੰ ਥਾਣੇ ਪਹੁੰਚੇਂਗੀ ਨਾ।
ਅੱਗੇ ਤੁਹਾਡੀਆਂ ਚੱਲ ਗਈਆਂ, ਹੁਣ ਨਾ ਚੱਲੀਆਂ। ਤੁਸੀਂ ਮੈਨੂੰ ਹੱਥ ਲਾ ਕੇ ਦੱਸਿਓ ਵੀ ਮੈਂ ਬੜੀਆਂ ਸਹਿ ਲੀਆਂ ਵਾ, ਹੁਣ ਨਾ ਮੈਂ ਤੁਹਾਡੀਆਂ ਸਹੀਆਂ ਵੀ। ਇਹ ਕੋਈ ਹੋਊਗਾ ਵੀ ਸਹੀ ਜਾਊਗਾ ਤੇ ਉੱਥੇ ਮਰ ਜਾਊਗਾ। ਮਾਰ ਕੇ ਵੇਖ ਲਿਆ ਨਾ ਤੁਸੀਂ, ਜੇ ਮੇਰੀ ਰੱਬ ਨੇ ਲਿਖੀ ਆ ਨਾ ਤੇ ਮੇਰੀ ਉਦੋਂ ਹੀ ਲਿਖੀ ਜਾਣੀ ਆ। ਤੁਸੀਂ ਤੁਹਾਡੇ ਹੱਥਾਂ ਵਿੱਚ ਨਹੀਂ ਮੈਂ ਮਰਨ ਵਾਲੀ।
ਨਹੀਂ, ਇਹ ਮਾਰਨ ਦੀ ਗੱਲ ਛੱਡ ਦੇ। ਜੇ ਇਹ ਮਾਰਨ ਤੇ ਆ ਗਏ ਨਾ ਤੇ ਤੇਰਾ ਇੱਥੇ ਖਲੋਤੀ ਦਾ ਨਹੀਂ ਪਤਾ ਲੱਗਣਾ ਕਿ ਤੂੰ ਕਿੱਧਰ ਨੂੰ ਗਈ ਆ।
ਮੇਰੀ ਗੱਲ ਸੁਣ, ਤੂੰ ਮੈਨੂੰ ਧਮਕੀਆਂ ਦੇ ਲੈਂਦੀ ਆ ਨਾ, ਹਾਂ ਧਮਕੀਆਂ ਵੀ ਤੂੰ ਆਪਣੇ ਕੋਲ ਰੱਖ। ਵੇਖ ਲਾਂਗੀ ਹੁਣ ਮੈਨੂੰ ਤੂੰ ਨੱਪਦੀ ਆ ਕਿ ਮੈਂ ਤੈਨੂੰ ਨੱਪਦੀ ਆ।
ਇਹ ਤਾਂ ਟਾਈਮ ਹੀ ਦੱਸੂਗਾ। ਔਰ ਦੋ ਕੁ ਮਿੰਟ ਹੋਰ ਤੇਰੀ ਸੰਗੀ ਮਰੋੜ ਦੇ ਨਾ ਤੇ ਉੱਥੇ ਤੇ ਉਦਣ ਹੀ ਨਹੀਂ ਤੈਨੂੰ ਹੋਸ਼ ਆਉਣੀ।
ਤੇ ਤੂੰ
ਉਹ ਸਾਡੇ ਕੋਲ ਕੱਚਾ ਥੋੜਾ ਜਿਹਾ ਕੰਮ ਰਹਿ ਗਿਆ ਤੇ ਇਹ ਬਾਰ-ਬਾਰ ਨਹੀਂ ਕਿਸਮਤ ਸਾਥ ਦਿੰਦੀ ਹੁੰਦੀ।
ਤੇ ਜੋ ਕੋਈ ਗੱਲ ਨਹੀਂ, ਮੈਨੂੰ ਮਾਰ ਕੇ ਤੁਸੀਂ ਸੁੱਕੀਆਂ ਤਾਂ ਨਹੀਂ ਰਹਿ ਜਾਣਾ, ਅੰਦਰ ਹੀ ਸਲਾਖਾਂ 'ਚ ਹੀ ਜਾਣਾ ਸੀ, ਜ਼ਮੀਨਾਂ ਵੀ ਨਾਲ ਹੀ ਫਿਰ ਸਲਾਖਾਂ 'ਚ ਲੈ ਜਾਂਦੀਆਂ। ਮਾਰਨਾ ਐਵੇਂ ਨਹੀਂ ਆ, ਉਹ ਪਿੰਡ ਬੁੱਢੀ ਮਾਰੀ ਸੀ ਨਾ, ਮਿੰਟਾਂ 'ਚ ਅਗਲਿਆਂ ਨੇ ਖੁਰਾ ਖੋਜ ਲੱਭ ਲਿਆ ਸੀ ਤੇ ਤੁਹਾਡਾ ਵੀ ਲੱਭ ਜਾਣਾ ਵਾ। ਐਡੀ ਛੇਤੀ ਨਹੀਂ ਮੈਂ ਮਰਨ ਵਾਲੀ।
ਇੱਧਰ ਹੋ, ਮੇਰੀ ਵੀ ਗੱਲ ਸੁਣ ਕੇ ਜਾ। ਉਹ ਜੇ ਬੁੱਢੀ ਮਾਰੀ ਸੀ ਨਾ, ਉਹਦੇ ਪੇਕੇ ਪੂਰੇ ਸਾਥ ਦਿੰਦੇ ਸੀ। ਅਸੀਂ ਪਹਿਲਾਂ ਪ੍ਰਬੰਧ ਕੀਤਾ, ਇਸੇ ਕਰਕੇ ਤੇਰੇ ਪੇਕੇ ਹਟਾਏ। ਤੇ ਉਦਾਂ ਦੀ ਪਤਾ ਤੇਰੀ ਭਰਜਾਈ ਜਿਹੜੀ ਝੱਟ ਉਹਨੇ ਭੱਜ ਕੇ ਮਾਂ ਤੇਰੀ ਨੂੰ ਤੇ ਭਰਾ ਨੂੰ ਆਉਣ ਦੇਣਾ ਤੇ ਨਾਲੇ ਉਹਨੇ ਆਪ ਆ ਜਾਣਾ। ਇਹ ਤੂੰ ਭੁਲੇਖਾ ਕੱਢ ਦੇ, ਤੇਰੇ ਪੇਕੇ ਆਉਣਗੇ।
ਤੇ ਫਿਰ ਤੂੰ ਵੀ ਭੁਲੇਖਾ ਕੱਢ ਦੇ, ਅੱਗੇ ਵੀ ਮੇਰੀ ਭਰਜਾਈ ਆ, ਲੈ ਲਈ ਇਹਦੇ ਕੋਲ ਕਿੱਲੇ, ਲਖਾ ਲਈ ਅੰਗੂਠੇ ਲਗਾ ਕੇ।
ਤੇ ਉਹ ਆਈ ਲਵਾਉਣ ਤੇ ਆ ਗਏ ਨਾ, ਤੇਰੇ ਕੋ ਵੀ ਲਵਾ ਲੈਣੇ ਤੇ ਭਰਜਾਈ ਤੇਰੀ ਕੋਈ ਵੀ ਲਵਾ ਲੈਣੇ। ਇਹ ਤੂੰ ਮਨ ਚ ਭੁਲੇਖੇ ਕੱਢ ਦੇ, ਅਸੀਂ ਵੀ ਇੱਧਰ ਗੁਰਮੀਤ ਤੇ ਪੁਸ਼ਪਾ ਵਾ।
ਕੀ ਡੇ ਕਰਨ ਤੁਸੀਂ?
ਉਹ ਵੱਲਾਂ ਜੀਆਂ ਮੈਂ ਕਿਹਾ ਕੱਦੂ ਤੂੰ ਲੱਗਦੇ ਨਹੀਂ ਆ ਤੇ ਵੇਖਦੇ ਆ ਸਬਜ਼ੀ ਬਣਾਉਣੀ ਅੱਜ ਦੀ।
ਚੱਲ ਸਬਜ਼ੀ ਲਈ ਤੇ ਅੱਲਾ ਮੈਂ ਸਵੇਰੇ ਦੋ ਤੋੜ ਕੇ ਖੜੀਆਂ ਸੀ, ਓਦਾਂ ਹੀ ਤੁਹਾਨੂੰ ਨਹੀਂ ਦਿਖਦਾ।
ਹੂੰ
ਮੇਰੀ ਗੱਲ ਸੁਣੋ ਵੀ ਮਾਤਾ ਦੇ ਨਾਂ ਜਿਹੜਾ ਕਿੱਲਾ ਚੜਿਆ ਵਾ, ਉਹ ਨਾ ਹੋਵੇ ਮੰਮੀ ਨੂੰ ਇੰਨਾ ਹੇਜ ਆਉਣ ਡਿਆ ਆਪਣੀ ਧੀ ਦਾ, ਤੇ ਉਹ ਜਿਹੜਾ ਕਿੱਲਾ ਵਾ ਉਹ ਆਪਣੇ ਨਾਂ ਕਰਾ ਲੇ, ਤਾਂ ਅਸੀਂ ਫੇਰ ਦੋਵੇਂ ਜੀ ਹੱਥ ਮਲਦੇ ਰਹਿ ਜਾਈਏ।
ਹਾਂ, ਨਾ ਇਦਾਂ ਕਿਦਾਂ ਮਾਤਾ ਕੁੜੀ ਨਾਲ ਕਰ ਦੋਗੇ ਪੈਲੀ? ਉਹ ਐਵੇਂ ਕਰ ਦੋਗੇ? ਲੁੱਟ ਪਈ ਆ। ਮੈਂ ਕਰਦਾ ਨਾ ਮੰਮੀ ਨਾਲ ਗੱਲ ਵੀ ਮੇਰੇ ਨਾਲ ਉਹ ਕਰਦੇ ਇਕੱਲਾ।
ਉਹ ਰਹਿਣ ਦੋ ਰਹਿਣ ਦੋ, ਮੈਨੂੰ ਪਤਾ ਵਾ ਤੁਸੀਂ ਝੱਟ ਹੀ ਬਦਲ ਜਾਂਦੇ ਈ ਓ। ਮੰਮੀ ਦੇ ਗਾੜੀ ਜਾ ਕੇ ਮੰਮੀ ਵੱਲ ਦੀ ਗੱਲ ਕਰਨ ਲੱਗ ਪੈਂਦੇ ਹੋ, ਮੇਰੇ ਸਾਹਮਣੇ ਮੇਰੀ ਗੱਲ ਕਰਨ ਲੱਗ ਪੈਂਦੇ ਹੋ। ਤੁਹਾਡੇ ਕੋ ਨਹੀਂ ਇਹ ਗੱਲਾਂ ਹੋਣੀਆਂ, ਤੇ ਜੇ ਗੱਲ ਕਰਨੀ ਵੇ ਨਾ ਤੇ ਸਿੱਧੀ ਤੇ ਸਾਫ਼ ਕਰੋ, ਉਹਨੂੰ ਵੀ ਕੰਨ ਹੋ ਜਾਣਗੇ।
ਚੱਲ ਕੋਈ ਗੱਲ ਨਹੀਂ, ਕਰਦਾ ਮੈਂ ਗੱਲ, ਕੋਈ ਨਹੀਂ।
ਰਹਿਣ ਦੋ, ਮੈਂ ਆਪੇ ਗੱਲ ਕਰ ਲੈਣੀ ਆ ਸਾਫ਼-ਸਾਫ਼, ਤੁਹਾਡੇ ਕੋ ਨਹੀਂ ਹੋਣੀਆਂ ਗੱਲਾਂ।
ਉਹ ਚੱਲ ਤੂੰ ਹੀ ਬਾਬਾ ਕਰ ਲਾ, ਤੂੰ ਹੀ ਚੌਧਰ ਲੱਲਾ ਗਾੜੀ ਚੰਗਾ।
ਮੰਮੀ, ਫਿਰ ਕੀ ਸੋਚਿਆ ਤੁਸੀਂ ਜ਼ਮੀਨ ਬਾਰੇ?
ਮੈਂ ਤਾਂ ਕੁਛ ਨੀ ਗਾ ਸੋਚਿਆ, ਮੈਂ ਤਾਂ ਤੁਹਾਡਾ ਹੀ ਫੈਸਲਾ ਡੀਕਣ ਡਈ ਆ ਵੀ ਕੀ ਤੁਸੀਂ ਆਂਦੇ ਜੋ ਮੈਨੂੰ।
ਫਿਰ ਮੰਮੀ, ਸਾਡਾ ਫੈਸਲਾ ਵੀ ਸੁਣ ਲਓ। ਜੇ ਤੇ ਤੁਸੀਂ ਆਪਣੇ ਨਾਂ ਦੀ ਜ਼ਮੀਨ ਕਿੱਲਾ ਕੁੜੀ ਦੇ ਨਾਂ ਕਰਨੀ ਆ ਨਾ, ਤੇ ਫਿਰ ਤੁਸੀਂ ਉੱਥੇ ਹੀ ਰਹੋਗੇ, ਇੱਥੇ ਰਹਿਣ ਦੇ ਹੱਕਦਾਰ ਹੈ ਨਹੀਂ ਤੁਸੀਂ।
ਦੱਸ ਮੈਂ ਉੱਥੇ ਕਿੱਦਾਂ ਰਹਿ ਸਕਦੀ ਆ? ਦੱਸੋ ਨਾ, ਮੇਰਾ ਵੀ ਇੱਥੇ ਹਿੱਸਾ ਹੈਗਾ ਕਿ ਨਹੀਂ ਹੈਗਾ?
ਮੰਮੀ, ਹਿੱਸਾ ਹੈਗਾ ਤੁਹਾਡਾ ਘਰ ਦੇ ਵਿੱਚ, ਮੈਂ ਕਦੋਂ ਆਨੀ ਨਹੀਂ ਹੈਗਾ, ਪਰ ਜੇ ਤੁਸੀਂ ਉਹੀ ਹਿੱਸਾ ਆਪਣੀ ਕੁੜੀ ਦੇ ਨਾਂ ਕਰਤਾ ਤੇ ਫਿਰ ਤੁਹਾਡਾ ਘਰ ਦੇ ਵਿੱਚ ਕੀ ਰਹਿ ਜਾਣਾ ਵਾ? ਮੈਂ ਤਾਂ ਤੁਹਾਨੂੰ ਇੱਕੋ ਗੱਲ ਸਮਝਾਉਣੀ ਆ ਵੀ ਤੁਸੀਂ ਕੁੜੀ ਦੇ ਮਾਮਲੇ 'ਚ ਨਾ ਪੈਣਾ ਬੰਦ ਕਰ ਦਿਓ, ਆਪਣੇ ਘਰ 'ਚ ਹੀ ਰਹੋ ਤੇ ਵਧੀਆ ਗੱਲ ਵਾ।
ਮੰਮੀ ਸਹੀ ਕਹਿਣ ਦੀ ਪਰਮਜੀਤ, ਕੱਲ ਨੂੰ ਇਹ ਨਾ ਆਖੀ ਫਿਰੀ ਵੀ ਮ- ਜਨਾਨੀ ਮਗਰ ਲੱਗਾ ਵਾ। ਜੋ ਇਹਦਾ ਫੈਸਲਾ ਨਾ, ਮੇਰਾ ਵੀ ਫੈਸਲਾ ਵਾ। ਸੋਚ ਲਾ ਗਾੜੀ ਆਪਣਾ ਤੂੰ।
ਚੱਲ ਪੁੱਤ, ਨਹੀਂ ਉਹਨੂੰ ਜ਼ਮੀਨ ਦੇਣੀ ਨਾ ਤੂੰ, ਤੇ ਤੂੰ ਉਹਦੇ ਮਗਰ ਜਾ, ਚਾਰ ਬੰਦੇ ਖੜ ਮੈਂਬਰ ਉਥੋਂ ਤੇ ਉਹਨਾਂ ਨਾਲ ਗੱਲ ਕਰਕੇ ਆ। ਉਹ ਨੌ ਸੱਸ ਨੇ ਤੇ ਜ਼ਿਆਦਾ ਹੀ ਉਹਨੂੰ ਤੰਗ ਕੀਤਾ ਵਿਚਾਰੀ ਨੂੰ, ਇਹ ਤਾਂ ਪਤਾ ਉਹ ਨੌ ਸੱਸ ਨੂੰ ਵੀ ਇਹਦਾ ਮਗਰ ਭਰਾ ਹੈਗਾ ਵਾ ਖਲੋਤਾ ਕੋਈ ਆਣ ਕੇ।
ਉਹ ਮਾਤਾ, ਮੈਂ ਸਾਰੇ ਕੰਮ ਕਰਦਾ ਜਾਂਦਾ ਸੀ ਭੈਣ ਦੇ ਮਗਰ। ਜੇ ਮਾੜਾ ਭੈਣ ਕਿਤੇ ਸੂਈ ਚੁੱਭਦੀ ਸੀ ਨਾ, ਮੈਂ ਭੱਜਾ ਜਾਂਦਾ ਸੀ। ਹੁਣ ਜਾਵਾਂ ਕਿਹੜੇ ਨੱਕ ਨਾਲ? ਭੈਣ ਨੇ ਮੈਨੂੰ ਆਪ ਧੱਕੇ ਮਾਰ ਮਾਰ ਘਰੋਂ ਬਾਹਰ ਕੱਢਤਾ। ਹੁਣ ਮੈਂ ਇੱਥੇ ਕੀ ਕਰਾਂ ਤੇ ਨਾ ਕੀ ਕਰਾਂ, ਦੱਸ।
ਚੱਲ ਪੁੱਤ, ਵੇਖ ਲੈ ਇੱਕ ਵਾਰਾਂ ਜਾ ਕੇ, ਚਾਰ ਬੰਦੇ ਖੜ ਕੇ ਵੇਖ ਲੈ ਕੀ ਆਂਦੀਆਂ ਵਾ, ਨਹੀਂ ਤੇ ਫਿਰ ਨਹੀਂ ਸਹੀ।
ਮੇਰਾ ਨਹੀਂ ਮਾਨਾ ਮਨ ਵੱਜਦਾ ਜਾਣ ਨੂੰ, ਸਿੱਧੀ ਗੱਲ। ਜਦੋਂ ਭੈਣ ਨਹੀਂ ਸਾਡੇ ਤੇ ਗੱਲਾਂ ਕਰਦੀ ਚੱਲੀਆਂ ਤੇ ਫਿਰ ਕੀ ਕਰੇ ਬੰਦਾ?
ਮੈਂ ਤਾਂ ਉੱਥੋਂ ਬੜੀ ਦੁਖੀ ਹੋ ਕੇ ਆਈ ਆਂ। ਮੈਂ ਉੱਥੋਂ ਰੋਂਦੀ ਆਈ ਬੁੱਕ ਬੁੱਕ, ਕਿਤੇ ਕਿਸੇ ਨੇ ਗਾਂਹ ਹੋ ਕੇ ਨਹੀਂ ਕਿਤੇ ਵੇਖਿਆ ਪਿੱਛਾ ਭੌਂ ਕੇ ਵੀ ਵੀ ਚਲ ਗਈ ਆ, ਰੋਂਦੀ ਜਾਣ ਡਈ ਸੀ, ਵੇਖੀ ਤੇ ਸਹੀ। ਨਾ ਮੇਰੀ ਧੀ ਨੇ ਵੇਖਿਆ ਤੇ ਨਾ ਉਹਨਾਂ ਨੌ ਸੱਸ ਨੇ ਵੇਖਿਆ।
ਇਹੋ ਤੇ ਗੱਲ ਮੰਮੀ ਤੁਹਾਨੂੰ ਮੈਂ ਸਮਝਾਉਣ ਡਈ ਆ। ਅਸੀਂ ਤੇ ਆਪਣੇ ਅੰਦਾਜ਼ੇ ਲਾਈ ਜਾਂਦੇ ਆ ਵੀ ਕੁੜੀ ਮਜਬੂਰ ਆ, ਖਨੀ ਉਹਨੂੰ ਫੋਨ ਨਹੀਂ ਕਰਨ ਦਿੰਦੇ, ਉਹਨੂੰ ਖਨੀ ਕੂਣ ਨਹੀਂ ਦਿੰਦੇ। ਇਹ ਤੇ ਹੁਣ ਪਤਾ ਨਹੀਂ ਹੈਗਾ ਤੇ ਵੱ- ਬਹੁਤੀ ਗੱਲ ਵਾ ਨਾ, ਤੇ ਇਹ ਕੱਲ ਨੂੰ ਚਾਰ ਬੰਦੇ ਪੰਚਾਇਤ ਦੇ ਲੈ ਕੇ ਜਾਊਗਾ ਤੇ ਉਹਨਾਂ ਨਾਲ ਸਿੱਧੀ ਸਿੱਧੀ ਗੱਲ ਕਰ ਆਊਗਾ ਤੇ ਨਾਲ ਹੀ ਤੁਸੀਂ ਚੱਲ ਜਿਓ, ਤੁਹਾਡੇ ਸਾਹਮਣੇ ਗੱਲ ਹੋ ਜਾਊਗੀ ਜਿਹੜੀ ਵੀ ਹੋਊਗੀ।
ਆਖਰ ਇਹ ਬੰਦੇ ਚਾਰ ਗਏ ਹੁਣ ਤਾਂ ਕੁਛ ਸਮਝ ਹੀ ਜਾਣ, ਗੱਲ ਖਾਨੇ 'ਚ ਪੈ ਹੀ ਜਾਵੇ ਇਹਨਾਂ ਦੇ।
ਉਹ ਚਲੋ ਠੀਕ ਆ, ਜੇ ਤੁਸੀਂ ਹੰਦੇ ਨਾ ਬਹੁਤਾ ਜ਼ੋਰ ਪਾਉਂਦੇ, ਮੈਂ ਚੱਲ ਜੂੰਗਾ, ਪਿੰਡ ਦਾ ਸਰਪੰਚ ਲਾ ਕੇ ਦੋ ਮੈਂਬਰ ਲੈ ਜੂੰਗਾ। ਘੱਟੋ ਘੱਟ ਸਾਡੀ ਸਮਝ ਲੱਗਦੀ, ਉਹਨਾਂ ਦੀ ਸਮਝ ਹਰੇ ਲੱਗ ਗਈ ਕੁੜੀ ਨਾ ਤੰਗ ਪਰਛੇ ਕਰਨ। ਉਹਨਾਂ ਦੀ ਕਰਤੂਤਾਂ ਲੱਗਿਆ ਨੂੰ ਪਤਾ ਵੀ ਇਹ ਕੀ ਕਰਦੀਆਂ ਫਿਰਦੀਆਂ ਨਹੁੰ ਸੱਸ।
ਕੋਈ ਤੇ ਸ਼ਰਮ ਖਾਣਗੇ ਵੀ ਬਗਾਨੇ ਪਿੰਡ ਦੇ ਬੰਦੇ ਆਏ ਆ।